ਹਾਂਜੀ ਦੋਸਤੋ, ਕਹਿੰਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਅੱਜ ਥੋੜ੍ਹੀ ਜਿਹੀ ਮੀਂਹ ਪਿਆ ਤੇ ਇੱਕ ਬਿਜਲੀ ਦੀ ਕੜਕ ਨਾਲ ਤੁਹਾਨੂੰ ਦਿਖਾ ਰਿਹਾ ਵੀ ਇੱਕ ਗਰੀਬ ਪਰਿਵਾਰ ਦਾ ਤੇ ਜੋ ਕਿ ਇੱਕ ਮਜ਼ਦੂਰ ਪਰਿਵਾਰ ਆ, ਇਹਨੂੰ ਕੱਢੋ, ਉਹਨਾਂ ਦੀ ਜਿਹੜੀ ਕੀ ਹੈ ਬਾਈ, ਅੱਜ ਅਚਾਨਕ ਛੱਤ ਡਿੱਗ ਪਈ। ਅੱਜ ਤਰੀਕ ਹੈਗੀ ਹੈ ਸੱਤ ਸੱਤ ਤਰੀਕ, ਸੱਤਵਾਂ ਮਹੀਨਾ, ਸੱਤਵਾਂ ਮਹੀਨਾ ਨਾ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਤੇ ਦੇਖੋ ਜੀ ਵਿਚਾਰੇ ਦਾ ਕਹਿੰਦੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਤੇ ਕੁਦਰਤ ਨੇ ਪਰਿਵਾਰ ਨੂੰ ਬਚਾ ਲਿਆ ਕਿ ਇਹ ਪਾਸੇ ਕਮਰੇ ਦੇ ਵਿੱਚ ਪਏ ਸੀ। ਤੇ ਦੇਖੋ ਇਹਨਾਂ ਦਾ ਰਹਿਣ ਬਸੇਰਾ ਵੀ ਇੱਥੇ ਸੀਗਾ। ਤੇ ਸੋ ਮੈਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦਾ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਨਾਂ ਕੀ ਹੈ ਬਾਈ ਆਪਣਾ?
ਜਗਤਾਰ ਸਿੰਘ।
ਜਗਤਾਰ। ਪਿੰਡ?
ਪਿੰਡ ਫੂਸ ਮੰਡੀ।
ਹੈਂ?
ਫੂਸ ਮੰਡੀ।
ਫੂਸ ਮੰਡੀ। ਇਹ ਤੁਹਾਡਾ ਅੱਜ ਜਦੋਂ ਇਹ ਡਿੱਗਿਆ ਤੁਸੀਂ ਘਰੇ ਸੀ?
ਹਾਂਜੀ।
ਕਿਵੇਂ ਪਤਾ ਲੱਗਾ ਤੁਹਾਨੂੰ ਕਿ ਪਾਸੇ ਦੇ ਪਏ?
ਖੜਕਾ ਜਿਹਾ ਜਦੋਂ ਹੋਣ ਲੱਗਿਆ ਤਾਂ ਅਸੀਂ ਜਲਦੀ ਬਸ ਆਪਣੇ ਇੱਥੇ ਬਾਹਰ ਹੋ ਗਏ।
ਹਾਂ,
ਜਦ ਮੰਜੇ ਮੁੰਜੇ ਵਿੱਚ ਟੁੱਟ ਟੁੱਟ ਕੇ ਥੱਲੇ ਆਉ ਪਏ ਜੀ ਬਾਹਰ।
ਮੰਜੇ ਟੁੱਟੇ ਪਏ ਆ, ਬਿਲਕੁਲ ਟੁੱਟੇ ਪਏ ਆ। ਹਾਂ ਠੀਕ ਆ, ਬਚਤ ਰਹਿ ਗਈ ਆ, ਜਾਨੀ ਮਾਲ ਤੋਂ ਬਚਤ ਰਹਿ ਗਈ ਤੇ ਉਹ ਨੁਕਸਾਨ ਹੋ ਗਿਆ। ਤੇ ਆ ਨਾਲ ਵਾਲਾ ਕਮਰੇ ਦੀ ਵੀ ਇਹਦੀ ਖਸਤਾ ਹਾਲਤ ਆ, ਇਹਨੂੰ ਪ- ਪਾਸੇ ਕਰੀ ਯਾਰ ਤੇ ਡੌਗੀ ਨੂੰ।
ਇਹ ਕੁਛ ਨਹੀਂ ਕਹਿੰਦਾ, ਆਹ ਸਾਰੇ ਇੱਧਰ ਮੋਰੇ ਨਿਕਲੇ ਹੋਏ।
ਜਿਹੜੀ ਕਿ ਇਹ ਛੱਤ ਆ, ਇਹ ਟੇਲ ਬੱਤੀ ਛੱਤ ਆ, ਤੇ ਇਹਦੇ ਵਿੱਚ ਵੀ ਦੇਖੋ ਇੱਕ ਗਰੀਬ ਪਰਿਵਾਰ ਆ, ਐਸਸੀ ਪਰਿਵਾਰ ਨਾਲ ਸੰਬੰਧ ਰੱਖਦਾ। ਦੇਖੋ ਇਹ ਛੱਤ ਦੇ ਵਿੱਚ ਵੀ ਮੋਰੇ ਨਿਕਲੇ ਹੋਏ ਆ। ਤੇ ਆਹ ਟੇਲ ਬੱਤੀ ਛੱਤ ਆ, ਆਹ ਦੇਖੋ ਚੌਂਦੀ ਆ ਇੱਧਰੋਂ ਵੀ, ਆਹ ਪਾਣੀ ਨਿਕਲਿਆ ਮੀਂਹ ਦਾ।
ਆਹ ਸੀ ਇੱਧਰੋਂ ਵੀ ਆ ਜੀ ਸਾਰੀ।
ਹੂੰ। ਆਹ ਦੇਖੋ ਸਾਰੀ ਇਹ ਵੀ ਜਦੋਂ ਮਰਜ਼ੀ ਬੱਤੇ ਟੁੱਟਣ ਵਾਲੇ ਆ। ਤੇ ਸੋ ਮੈਂ ਬੇਨਤੀ ਕਰਦਾ ਆ ਪਾਟੀ ਪਈ ਕੰਧ ਕੁੰਧ। ਤੇ ਸੋ ਇਹਦੇ ਘਰੋਂ ਆ ਜਿਹੜੀ ਬਾਈ ਦੇ, ਉਹ ਸ਼ੂਗਰ ਦੀ ਮਰੀਜ਼ ਆ ਤੇ ਬਾਈ ਆਪ ਵੀ ਮਜ਼ਦੂਰੀ ਕਰਦਾ ਤੇ ਬਹੁਤ ਹੀ ਮਾੜਾ ਕੰਮ ਹੋਇਆ। ਤੇ ਬਾਈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿੰਨੀ ਕੁ ਤੁਹਾਡੀ ਸਪੋਰਟ ਕਰਾਈ ਕਰਾਈ ਜਾਵਾਂਗੇ। ਠੀਕ ਆ, ਧੰਨਵਾਦ।